ਲੋਕ ਸਭਾ ਚੋਣਾ ਤੋਂ ਪਹਿਲਾਂ ਵਿਧਾਨ ਸਭਾ ਹਲਕਾ ਤਲਵੰਡੀ ਸਾਬੋ ਅੰਦਰ ਜੋੜ ਤੋੜ ਦੀ ਰਾਜਨੀਤੀ ਸ਼ੁਰੂ ਹੋ ਗਈ ਹੈ। ਅਕਾਲੀ ਦਲ ਨੂੰ ਉਸ ਸਮੇਂ ਭਾਰੀ ਬਲ ਮਿਲਿਆ ਜਦੋਂ ਹਲਕੇ ਦੇ ਸਭ ਤੋਂ ਵੱਡੇ ਪਿੰਡ ਸ਼ੇਖਪੁਰਾ ਵਿਖੇ 4 ਦਰਜਨ ਤੋਂ ਵੱਧ ਪਰਿਵਾਰਾਂ ਨੇ ਕਾਂਗਰਸ, ਆਮ ਆਦਮੀ ਪਾਰਟੀ ਤੇ ਕਮਿਊਨਿਸਟ ਪਾਰਟੀ ਦੇ ਵਰਕਰਾਂ ਨੇ ਆਪਣੀਆਂ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਅਕਾਲੀ ਦਲ ਦਾ ਪੱਲਾ ਫੜ ਲਿਆ। ਅਕਾਲੀ ਦਲ 'ਚ ਸ਼ਾਮਿਲ ਹੋਣ ਤੇ ਹਲਕੇ ਦੇ ਸਾਬਕਾ ਵਿਧਾਇਕ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਜੀਤ ਮਹਿੰਦਰ ਸਿੰਘ ਸਿੱਧੂ ਨੇ ਸਾਰੇ ਵਰਕਰਾਂ ਦਾ ਸਰੋਪਾ ਪਾ ਕੇ ਸਨਮਾਨਿਤ ਕੀਤਾ। ਅਕਾਲੀ ਦਲ ਦੇ ਆਗੂਆਂ ਨੇ ਕਿਹਾ ਕਿ ਕਾਂਗਰਸ ਨੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਹੈ, ਜਿਸ ਕਰਕੇ ਹੁਣ ਲੋਕ ਜਾਗਰੂਕ ਹੋ ਕੇ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਰਹੇ ਨੇ।
ਅੱਜ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ ਕਿ ਮੇਰੇ ਹਲਕਾ ਤਲਵੰਡੀ ਸਾਬੋ ਦੇ ਪਿੰਡ ਸ਼ੇਖਪੁਰੇ 'ਚ ਅੱਜ ਬਹੁਤ ਵੱਡੀ ਗਿਣਤੀ ਵਿੱਚ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਤੇ ਕਮਿਊਨਿਸਟ ਪਾਰਟੀ ਦੇ ਜੋ ਬਹੁਤ ਲੰਬੇ ਸਮੇਂ ਤੋਂ ਉਸ ਦੋਨੋਂ ਤਿੰਨੋਂ ਪਾਰਟੀਆਂ 'ਚ ਵਰਕਰ ਸਾਹਿਬਾਨ ਕੰਮ ਕਰ ਰਹੇ ਸੀ, ਅੱਜ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ ਹੈ। ਤੇ ਖਾਸ ਕਰਕੇ ਮੈਂ ਧੰਨਵਾਦ ਕਰਨਾ ਚਾਹੂੰਗਾ ਗੁਰਪਿਆਰ ਸਿੰਘ ਤੇ ਸਮੁੱਚੇ ਉਹਨਾਂ ਦੇ ਸਾਥੀਆਂ ਦਾ, ਜੋ ਪਿਛਲੇ ਸਮੇਂ ਇਲੈਕਸ਼ਨ ਸਰਪੰਚ ਦਾ ਲੜੇ ਸੀ ਤੇ ਇਹਨਾਂ ਨਾਲ ਧੱਕਾ ਹੁੰਦੇ ਹੋਏ ਸਰਪੰਚੀ ਜਿੱਤੀ ਜਿਤਾਈ ਇਹਨਾਂ ਨੂੰ ਸਰਕਾਰ ਨੇ ਧੱਕੇ ਨਾਲ ਹਰਵਾ ਦਿੱਤੀ। ਸੋ ਉਹ ਵੀ ਇੱਕ ਬਹੁਤ ਵੱਡਾ ਰੋਸ ਕੱਲੇ ਸ਼ੇਖਪੁਰੇ ਪਿੰਡ 'ਚ ਨਹੀਂ, ਸਮੁੱਚੇ ਹਲਕੇ 'ਚ ਹੈ ਕਿ ਜੋ ਸਰਪੰਚੀਆਂ ਤੇ ਮੈਂਬਰੀਆਂ 'ਚ ਪਿਛਲੇ ਸਮੇਂ ਵਿੱਚ ਇਸ ਸਰਕਾਰ ਨੇ ਧੱਕਾ ਕਰਕੇ ਕੀਤਾ ਹੈ। ਸੋ ਲੋਕੀ ਉਹਦਾ ਜਵਾਬ ਜਿਹੜਾ ਹੈ ਉਹ 19 ਮਈ ਨੂੰ ਜਿਹੜੇ ਆਪਣਾ ਲੋਕ ਸਭਾ ਦੇ ਇਲੈਕਸ਼ਨ ਹੈ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਜਿੱਤ ਪ੍ਰਾਪਤ ਕਰਾ ਕੇ ਇੱਥੋਂ ਉਹਦਾ ਜਵਾਬ ਦੇਣਗੇ। ਤੇ ਮੈਂ ਆਪਦੇ ਕੰਨਿਓ, ਪਾਰਟੀ ਕੰਨਿਓ ਮੈਂ ਧੰਨਵਾਦ ਕਰਦਾ ਸਮੁੱਚੇ ਸਾਰੇ ਹੀ ਪਰਿਵਾਰਾਂ ਦਾ ਤੇ ਮੇਰੇ ਉਹ ਵਰਕਰ ਜਿਹੜੇ ਆਪਣੇ 'ਚ ਸ਼ਾਮਿਲ ਹੋਏ ਨੇ ਅੱਜ। ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ, ਜਿਵੇਂ ਪਹਿਲਾਂ ਮੈਂ ਹਰ ਇੱਕ ਵਰਕਰ ਦਾ ਧਿਆਨ ਰੱਖਿਆ ਹੈ, ਵਰਕਰ ਦਾ ਮਾਣ ਤੇ ਇੱਜ਼ਤ ਕੀਤੀ ਹੈ, ਉਸ ਤਰੀਕੇ ਨਾਲ ਹੀ ਇਹਨਾਂ ਦੀ ਬਣਦੀ ਯੋਗਤਾ ਜੋ ਵੀ ਹੋਏਗੀ ਇਸ ਪਾਰਟੀ 'ਚ ਇਹਨਾਂ ਨੂੰ ਮਾਣ ਸਤਿਕਾਰ ਮਿਲੇਗਾ। ਤੇ ਇੱਕ ਮੇਰਾ ਸਾਥੀ ਦੇ ਨਾਲ ਹੋਣ ਦੇ ਨਾਤੇ ਇਹ ਕੰਮ ਕਰਕੇ ਮੈਂ ਪਾਰਟੀ ਸਮਝਦਾ ਸਾਡੀ ਅੱਜ ਬਹੁਤ ਤਕੜੀ ਹੋਈ ਹੈ ਤੇ ਵਧੀਆ ਤਰੀਕੇ ਨਾਲ ਅਸੀਂ ਇਹ ਜਿਹੜਾ ਇਲੈਕਸ਼ਨ ਹੈ, ਕਿਉਂਕਿ ਹਰ ਪਿੰਡ 'ਚ ਜਿੱਥੇ ਜਾਂਦੇ ਆ ਅੱਜ ਲੋਕ ਸਾਨੂੰ ਆਪ ਬੁਲਾ ਕੇ ਸਾਨੂੰ ਦੱਸਦੇ ਨੇ ਕਿ ਜੀ ਸਾਡੇ ਨਾਲ ਆਹ ਧੱਕਾ ਹੋਇਆ, ਜਾਂ ਜੋ ਪਿਛਲੇ 2 ਸਾਲ ਵਿੱਚ ਸਰਕਾਰ ਦੀਆਂ ਜੋ ਉਹਨਾਂ ਨੇ ਪਾਲਿਸੀਆਂ ਨੇ ਜਾਂ ਉਹਨਾਂ ਨੇ ਵਾਅਦੇ ਕੀਤੇ ਸੀ ਜਿਹੜਾ ਇੱਕ ਵੀ ਪੂਰਾ ਨਹੀਂ ਹੋਇਆ, ਉਹਨਾਂ ਨੂੰ ਦੇਖਦੇ ਹੋਏ ਵੱਡੀ ਗਿਣਤੀ ਵਿੱਚ ਲੋਕੀ ਕਾਂਗਰਸ ਪਾਰਟੀ ਚੋਂ, ਆਮ ਆਦਮੀ ਪਾਰਟੀ ਚੋਂ ਉਹਨਾਂ ਨੂੰ ਛੱਡ ਕੇ ਸਾਡੇ ਵਿੱਚ ਸ਼ਾਮਲ ਹੋ ਰਹੇ ਨੇ। ਸੋ ਮੈਂ ਹਰ ਕਿਸੇ ਦਾ ਇੱਕ ਵਾਰ ਫੇਰ ਜਿਹੜਾ ਸਾਡੇ 'ਚ ਸ਼ਾਮਲ ਹੋਇਆ ਉਹਦਾ ਮੈਂ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਉਣਾ ਉਹਨਾਂ ਨੂੰ ਜਿਹੜੇ ਜਿਹੜੇ ਵੱਖ-ਵੱਖ ਪਾਰਟੀਆਂ ਤੋਂ, ਕਾਂਗਰਸ ਤੇ ਆਮ ਆਦਮੀ ਪਾਰਟੀ ਤੋਂ ਛੱਡ ਕੇ ਆਏ ਨੇ, ਕਿ ਉਹਨਾਂ ਦਾ ਪੂਰਾ ਮਾਨ ਸਤਿਕਾਰ ਤੇ ਵਧੀਆ ਤਰੀਕੇ ਨਾਲ ਉਹਨਾਂ ਦਾ ਸਾਥ ਅਸੀਂ ਦਵਾਂਗੇ।
ਉਧਰ ਹੀ ਦੂਜੇ ਪਾਸੇ ਪਿੰਡ ਵਿੱਚ ਸਰਪੰਚੀ ਦੀ ਚੋਣ ਲੜ ਚੁੱਕੇ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਕਾਂਗਰਸੀ ਆਗੂ ਨੇ ਕਾਂਗਰਸ ਤੇ ਪੰਚਾਇਤੀ ਚੋਣਾਂ ਸਮੇਂ ਉਹਨਾਂ ਨਾਲ ਧੋਖਾ ਕਰਨ ਦੇ ਦੋਸ਼ ਵੀ ਮੜ ਦਿੱਤੇ।
ਪਹਿਲਾਂ ਜੀ ਅਸੀਂ ਬਹੁਤ ਚਿਰ ਤੋਂ, ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੀ ਜੀ। ਇਸ ਵਾਰ ਅਸੀਂ ਵੋਟਾਂ 'ਚ ਸਰਪੰਚ ਦਾ ਇਲੈਕਸ਼ਨ ਲੜਿਆ ਸੀ। ਅਸੀਂ ਤਿੰਨ ਆਦਮੀ, ਤਿੰਨੋਂ ਹੀ ਕਾਂਗਰਸ ਪਾਰਟੀ ਦੇ ਸੀ। ਅਸੀਂ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਕਿਹਾ ਵੀ ਸਾਡੇ ਨਾਲ ਨਾਇਨਸਾਫੀ ਨਾ ਹੋਵੇ, ਵੀ ਇੱਕੋ ਜਿਹਾ ਸਮਝ ਕੇ ਸਾਨੂੰ ਚੱਲਿਓ, ਪਰ ਉਹਨਾਂ ਨੇ ਇੱਕ ਧਿਰ ਦਾ ਜ਼ਿਆਦਾ ਸਹਿਯੋਗ ਦਿੱਤਾ ਜੀ, ਸਾਨੂੰ ਬੇਈਮਾਨੀ ਨਾਲ ਹਰਾਇਆ। ਜਿੱਤੇ ਜਿਤਾਇਆ ਨੂੰ ਸਾਡਾ ਨਾਮ ਵੀ ਅਨਾਉਂਸ ਹੋਇਆ ਸੀ ਜੀ ਅਖਬਾਰ 'ਤੇ। ਜਿੱਤੇ ਜਿਤਾਇਆ ਨੂੰ ਸਾਨੂੰ ਹਰਾ ਕੇ ਉਹਨਾਂ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਜੀ। ਇਸ ਕਰਕੇ ਅਸੀਂ ਅਕਾਲੀ ਦਲ ਪਾਰਟੀ ਨੂੰ ਸਮਰਥਨ ਕਰ 25 ਦੀ ਪਰਿਵਾਰ ਅਸੀਂ ਸ਼ਾਮਲ ਹੋਏ ਹਾਂ ਜੀ, ਤੇ ਬਾਕੀ ਹੋਰ ਵੀ ਅਸੀਂ ਉਹ ਕਰਾਂਗੇ, ਕਿਉਂਕਿ ਕੰਮ ਦੀ ਰੁੱਤ ਸੀ ਜੀ, ਹੁਣ ਬੰਦੇ ਨਹੀਂ ਮਿਲ ਸਕੇ ਸਾਨੂੰ, ਆ ਸਕੇ ਇੱਥੇ। ਇਸ ਕਰਕੇ ਅਸੀਂ ਵੱਧ ਤੋਂ ਵੱਧ ਜ਼ੋਰ ਲਾਵਾਂਗੇ ਜੀ। ਹੁਣ ਅਸੀਂ ਆਪ ਦੀ ਜਿੱਤ ਮੰਨ ਕੇ ਹੀ ਚੱਲਾਂਗੇ ਗਾਹਾਂ ਪਾਰਟੀ ਦੀ ਜਿੱਤ ਨੂੰ, ਤੇ ਆਪ ਦਾ ਉਹ ਕਰਾਂਗੇ ਜੀ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।